ਹਿੰਦੀ ਫਿਲਮਾਂ ਦੀ ਇੱਕ ਬਹੁਤ ਹੀ ਖੂਬਸੂਰਤ ਖਾਸੀਅਤ ਹੈ ਕਿ ਆਖਿਰ ਵਿੱਚ ਕਹਾਣੀ ਵਿੱਚ ਸਭ ਕੁਝ ਠੀਕ ਹੋ ਜਾਂਦਾ ਹੈ, ਵਿਛੜੇ ਪ੍ਰੇਮੀ ਮਿਲ ਜਾਂਦੇ ਹਨ ਤੇ ਕਈ ਗਲਤਫਹਿਮੀਆਂ ਦਾ ਸ਼ਿਕਾਰ ਹੋਣ ਤੋਂ ਬਾਅਦ ਵੀ ਟੁੱਟਦੇ ਹੋਏ ਪਰਿਵਾਰ ਇੱਕ ਹੋ ਜਾਂਦੇ ਹਨ। ਪਰ ਅਸਲ ਜ਼ਿੰਦਗੀ ਅਜਿਹੀ ਕਿੱਥੇ ਹੈ? ਫਿਲਮਾਂ ਵਾਂਗ ਸਾਡੀ ਵੀ ਜ਼ਿੰਦਗੀ ਵਿੱਚ ਉਤਰਾਅ ਚੜ੍ਹਾਅ ਆਉਂਦੇ ਹਨ, ਪਰ ਅੰਤ ਵਿੱਚ ਸਭ ਕੁਝ ਠੀਕ ਹੋ ਜਾਵੇ, ਅਜਿਹਾ ਹਰ ਵਾਰ ਨਹੀਂ ਹੁੰਦਾ। ਇੱਕ ਅਜਿਹੀ ਹੀ ਟ੍ਰੈਜਿਕ ਕਹਾਣੀ ਮੈਂ ਅੱਜ ਤੁਹਾਡੇ ਲਈ ਲੈ ਕੇ ਆਈ ਹਾਂ। ਇਹ ਜੋ ਪਿਆਰਾ ਜਿਹਾ ਕਪਲ ਤੁਹਾਨੂੰ ਇਸ ਸਮੇਂ ਸਕਰੀਨ ਤੇ ਦਿਖ ਰਿਹਾ ਹੈ, ਅੱਜ ਦੀ ਕਹਾਣੀ ਇਹਨਾਂ ਦੀ ਹੈ। ਇਹੀ ਦੋ ਲੋਕ ਜਿਨ੍ਹਾਂ ਨੇ ਦਿਲ ਖੋਲ੍ਹ ਕੇ ਪਿਆਰ ਕੀਤਾ, ਖੂਬ ਘੁੰਮੇ ਫਿਰੇ, ਇੱਕ ਬੇਹੱਦ ਖੂਬਸੂਰਤ ਤੇ ਸ਼ਾਨਦਾਰ ਵਿਆਹ ਕੀਤਾ, ਪਰ ਇੱਕ ਦਿਨ ਅਚਾਨਕ ਦੋਹਾਂ ਨੇ ਮੌਤ ਨੂੰ ਗਲੇ ਲਗਾ ਲਿਆ। ਆਖਿਰ ਕਿਉਂ ਇੱਕ ਚੰਗੀ ਸਫਲ ਪ੍ਰੇਮ ਕਹਾਣੀ ਦਾ ਇਸ ਤਰ੍ਹਾਂ ਅੰਤ ਹੋਇਆ ਅਤੇ ਆਖਿਰ ਕੌਣ ਸਨ ਇਹ ਦੋ ਬਹੁਤ ਹੀ ਖੂਬਸੂਰਤ ਲੋਕ? ਚਲੋ ਮੈਂ ਤੁਹਾਨੂੰ ਦੱਸਦੀ ਹਾਂ ਹਰੀਸ਼ ਬਗੇਸ਼ ਅਤੇ ਸੰਚਿਤਾ ਸ਼ਰਨ ਦੀ ਕਹਾਣੀ। ਇਹ ਦੋਵੇਂ ਉੱਤਰ ਪ੍ਰਦੇਸ਼ ਦੇ ਵਾਰਾਣਸੀ ਦੇ ਸਕੂਲ ਵਿੱਚ ਇਕੱਠੇ ਪੜ੍ਹਦੇ ਸਨ। ਕੱਚੀ ਉਮਰ ਵਿੱਚ ਹੀ ਦੋਨਾਂ ਨੂੰ ਇੱਕ ਦੂਜੇ ਨਾਲ ਪਿਆਰ ਹੋ ਗਿਆ ਸੀ। ਦੋਨੇ ਇੱਕ ਦੂਜੇ ਨੂੰ ਚਾਹਣ ਲੱਗੇ ਸਨ। ਸੰਚਿਤਾ ਦੇ ਪਾਪਾ ਗੋਰਖਪੁਰ ਦੇ ਮਸ਼ਹੂਰ ਡਾਕਟਰ ਸਨ, ਜਦਕਿ ਹਰੀਸ਼ ਵੀ ਪਟਨਾ ਦੇ ਇੱਕ ਚੰਗੇ ਪਰਿਵਾਰ ਨਾਲ ਸੰਬੰਧ ਰੱਖਦਾ ਸੀ। ਪੜ੍ਹਾਈ ਪੂਰੀ ਕਰਕੇ ਦੋਨਾਂ ਨੇ ਆਪਣੇ ਆਪਣੇ ਸੁਪਨੇ ਪੂਰੇ ਕਰਨ ਲਈ ਮੁੰਬਈ ਦਾ ਰੁਖ ਕੀਤਾ। ਸੰਚਿਤਾ ਨੂੰ ਮਾਡਲਿੰਗ ਅਤੇ ਫੈਸ਼ਨ ਫੋਟੋਗ੍ਰਾਫੀ ਵਿੱਚ ਦਿਲਚਸਪੀ ਸੀ, ਜਦਕਿ MBA ਦੀ ਪੜ੍ਹਾਈ ਪੂਰੀ ਕਰਨ ਤੋਂ ਬਾਅਦ ਹਰੀਸ਼ ਬੈਂਕਿੰਗ ਇੰਡਸਟਰੀ ਵਿੱਚ ਆਪਣਾ ਨਾਮ ਬਣਾਉਣਾ ਚਾਹੁੰਦਾ ਸੀ। ਦੋਨਾਂ ਨੂੰ ਆਪਣੇ ਆਪਣੇ ਸ਼ੌਕ ਪੂਰੇ ਕਰਨ ਦਾ ਭਰਪੂਰ ਮੌਕਾ ਵੀ ਮਿਲਿਆ। ਸੰਚਿਤਾ ਮਾਡਲਿੰਗ ਅਤੇ ਫੈਸ਼ਨ ਫੋਟੋਗ੍ਰਾਫੀ ਲਈ ਭਾਰਤ ਤੋਂ ਬਾਹਰ ਲੰਡਨ, ਜਾਪਾਨ ਅਤੇ ਚੀਨ ਤੱਕ ਗਈ, ਜਦਕਿ ਹਰੀਸ਼ ਨੂੰ ਇੱਕ ਵੱਡੇ ਪ੍ਰਾਈਵੇਟ ਬੈਂਕ ਵਿੱਚ ਆਪਣਾ ਕੈਰੀਅਰ ਅੱਗੇ ਵਧਾਉਣ ਦਾ ਮੌਕਾ ਮਿਲਿਆ। ਦੋਨਾਂ ਨੂੰ ਆਪਣੇ ਕੈਰੀਅਰ ਨਾਲ ਜਿੰਨਾ ਪਿਆਰ ਸੀ, ਉਨਾ ਹੀ ਇੱਕ ਦੂਜੇ ਨਾਲ ਵੀ ਸੀ। ਇਹੀ ਵਜ੍ਹਾ ਸੀ ਕਿ ਸਕੂਲ ਤੋਂ ਸ਼ੁਰੂ ਹੋਈ ਇਹ ਲਵ ਸਟੋਰੀ ਨਾ ਸਿਰਫ ਕਾਲਜ ਵਿੱਚ ਚੱਲਦੀ ਰਹੀ, ਬਲਕਿ ਦੋਨਾਂ ਨੇ ਪ੍ਰੋਫੈਸ਼ਨਲ ਕਰੀਅਰਸ ਨੂੰ ਪੂਰਾ ਕਰਨ ਦੌਰਾਨ ਵੀ ਇੱਕ ਦੂਜੇ ਦਾ ਸਾਥ ਨਹੀਂ ਛੱਡਿਆ। ਸੰਚਿਤਾ ਤੇ ਹਰੀਸ਼ ਦੋਨੇ ਹੀ ਆਪਣੇ ਆਪਣੇ ਕੈਰੀਅਰ ਵਿੱਚ ਕਾਫੀ ਸਫਲ ਹੋ ਚੁੱਕੇ ਸਨ, ਜਦੋਂ ਦੋਨਾਂ ਨੇ ਆਪਣੇ ਇਸ ਰਿਸ਼ਤੇ ਨੂੰ ਇੱਕ ਕਦਮ ਹੋਰ ਅੱਗੇ ਵਧਾਉਣ ਦਾ ਫੈਸਲਾ ਕੀਤਾ। ਸਾਲ ਸੀ 2022 ਜਦੋਂ ਸੰਚਿਤਾ ਅਤੇ ਹਰੀਸ਼ ਨੇ ਵਿਆਹ ਕਰ ਲਿਆ। ਦੋਸਤ ਦੱਸਦੇ ਹਨ ਕਿ ਇਹ ਵਿਆਹ ਉਹਨਾਂ ਦੇ ਫਰੈਂਡ ਸਰਕਲ ਵਿੱਚ ਕਿਸੇ ਹੋਰ ਨੇ ਨਹੀਂ ਕੀਤਾ ਸੀ, ਜਾਣੀ ਕਿ ਇਹ ਵਿਆਹ ਇੰਨਾ ਵੱਡਾ ਤੇ ਸ਼ਾਨਦਾਰ ਸੀ। ਦੋਨਾਂ ਨੇ ਇਸ ਵਿਆਹ ਨੂੰ ਯਾਦਗਾਰ ਬਣਾਉਣ ਲਈ ਆਪਣੀ ਸੇਵਿੰਗ ਨਾਲ ਲੱਖਾਂ ਰੁਪਏ ਖਰਚ ਕੀਤੇ ਸਨ, ਖਾਸ ਕਰਕੇ ਵੈਡਿੰਗ ਅਤੇ ਪ੍ਰੀ ਵੈਡਿੰਗ ਫੋਟੋ ਸ਼ੂਟ ਉੱਤੇ। ਹੁਣ ਕਿਉਂਕਿ ਸੰਚਿਤਾ ਖੁਦ ਫੈਸ਼ਨ ਫੋਟੋਗ੍ਰਾਫਰ ਸੀ, ਇਸ ਲਈ ਫੋਟੋ ਸ਼ੂਟ ਲਈ ਉਸਨੇ ਉਹ ਸਭ ਕੀਤਾ ਜੋ ਆਪਣੇ ਵਿਆਹ ਤੇ ਕਰਨਾ ਕਿਸੇ ਵੀ ਕੁੜੀ ਲਈ ਸੁਪਨਾ ਹੁੰਦਾ ਹੈ। ਵਿਆਹ ਤੋਂ ਬਾਅਦ ਦੀ ਜ਼ਿੰਦਗੀ ਵੀ ਚੰਗੀ ਬੀਤਣ ਲੱਗੀ। ਇੱਕ ਸਾਲ ਸਭ ਕੁਝ ਵਧੀਆ ਰਿਹਾ, ਦੋਨੇ ਘੁੰਮੇ ਫਿਰੇ, ਪਿਆਰ ਕੀਤਾ ਤੇ ਖੂਬ ਪੈਸਾ ਕਮਾਉਂਦੇ ਰਹੇ। ਪਰ ਕੁਝ ਹੀ ਮਹੀਨੇ ਪਹਿਲਾਂ ਜ਼ਿੰਦਗੀ ਨੇ ਯੂ ਟਰਨ ਲੈ ਲਿਆ।
ਅਸਲ ਵਿੱਚ ਹਰੀਸ਼ ਦੀ ਬੈਂਕ ਦੀ ਨੌਕਰੀ ਚਲੀ ਗਈ। ਪਹਿਲਾਂ ਦੋਨਾਂ ਨੇ ਫੈਸਲਾ ਕੀਤਾ ਕਿ ਇਹ ਸਮੱਸਿਆ ਸੰਭਾਲ ਲੈਣਗੇ ਅਤੇ ਸੰਚਿਤਾ ਕੋਲ ਵੀ ਠੀਕ-ਠਾਕ ਕੰਮ ਆਉਂਦਾ ਹੀ ਸੀ, ਪਰ ਇਸ ਦੇ ਨਾਲ ਹੀ ਸੰਚਿਤਾ ਕੋਲ ਵੀ ਕੰਮ ਦੀ ਕਮੀ ਹੋਣ ਲੱਗੀ। ਇੱਕ ਸਮੇਂ ਤੇ ਬਹੁਤ ਵਧੀਆ ਕਮਾਈ ਕਰਨ ਵਾਲੇ ਇਹ ਦੋਨੇ ਲੋਕ ਅੱਜ ਪੈਸੇ ਦੇ ਮੁਹਤਾਜ ਹੋ ਗਏ ਸਨ। ਇਸ ਦੇ ਵਿਚਕਾਰ ਸੰਚਿਤਾ ਦੀ ਸਿਹਤ ਵੀ ਖਰਾਬ ਰਹਿਣ ਲੱਗੀ ਅਤੇ ਦੂਜੇ ਪਾਸੇ ਹਰੀਸ਼ ਨੂੰ ਨੌਕਰੀ ਨਹੀਂ ਮਿਲ ਰਹੀ ਸੀ। ਇਸ ਕਾਰਨ ਹਰੀਸ਼ ਡਿਪਰੈਸ਼ਨ ਵਿੱਚ ਚਲਾ ਗਿਆ ਅਤੇ ਫਿਰ ਉਸ ਨੂੰ ਡਰੱਗਸ ਦੀ ਲਤ ਲੱਗ ਗਈ। ਜ਼ਿੰਦਗੀ ਮੁਸ਼ਕਿਲ ਹੁੰਦੀ ਜਾ ਰਹੀ ਸੀ। ਕਿਸੇ ਵੀ ਪਾਸੇ ਤੋਂ ਕੋਈ ਉਮੀਦ ਦੀ ਕਿਰਨ ਨਹੀਂ ਦਿਸ ਰਹੀ ਸੀ। ਸੰਚਿਤਾ ਦੀ ਸਿਹਤ ਵੀ ਉਸ ਦਾ ਸਾਥ ਨਹੀਂ ਦੇ ਰਹੀ ਸੀ। ਇਸ ਤੋਂ ਬਾਅਦ ਸੰਚਿਤਾ ਨੇ ਆਪਣੇ ਘਰ ਗੋਰਖਪੁਰ ਵਾਪਸ ਜਾਣ ਦਾ ਫੈਸਲਾ ਕੀਤਾ। ਮੁੰਬਈ ਦੇ ਖਰਚੇ ਪੂਰੇ ਕਰਨ ਲਈ ਹਰੀਸ਼ ਕੋਲ ਵੀ ਕੋਈ ਆਮਦਨੀ ਨਹੀਂ ਸੀ, ਇਸ ਲਈ ਉਹ ਵੀ ਸੰਚਿਤਾ ਨਾਲ ਗੋਰਖਪੁਰ ਆ ਗਿਆ। ਪੈਸਿਆਂ ਦੀ ਕਮੀ ਦੇ ਕਾਰਨ ਦੋਨੇ ਹਰ ਛੋਟਾ ਵੱਡਾ ਕੰਮ ਕਰਨ ਲਈ ਤਿਆਰ ਸਨ। ਸੰਚਿਤਾ ਕਾਫੀ ਘੱਟ ਰੇਟ ਤੇ ਬਹੁਤ ਹੀ ਸਸਤੇ ਦਾਮ ਤੇ ਵੈਡਿੰਗ ਫੋਟੋਗ੍ਰਾਫੀ ਲਈ ਤਿਆਰ ਸੀ, ਤਾਂ ਹਰੀਸ਼ ਕਾਫੀ ਸਮੇਂ ਤੋਂ ਰੀਲਜ਼ ਅਤੇ YouTube video ਬਣਾ ਕੇ ਪੈਸਾ ਕਮਾਉਣ ਦੀ ਕੋਸ਼ਿਸ਼ ਕਰ ਰਿਹਾ ਸੀ, ਪਰ ਜ਼ਿੰਦਗੀ ਜਿਵੇਂ ਕਿ ਦੋਹਾਂ ਤੋਂ ਨਾਰਾਜ਼ ਹੋ ਗਈ ਸੀ। ਕਿਸੇ ਦੀ ਨਜ਼ਰ ਇਸ ਸੁੰਦਰ ਜੋੜੇ ਨੂੰ ਲੱਗ ਗਈ ਸੀ। ਹਨੇਰੇ ਵਿੱਚ ਰੌਸ਼ਨੀ ਦੀ ਕੋਈ ਕਿਰਨ ਦਿਸਦੀ ਹੀ ਨਹੀਂ ਸੀ। ਇਸ ਤਰ੍ਹਾਂ ਹੀ ਮਹੀਨੇ ਲੰਘਦੇ ਗਏ। ਫਿਰ ਇੱਕ ਦਿਨ ਹਰੀਸ਼ ਨੇ ਸੰਚਿਤਾ ਨੂੰ ਕਿਹਾ ਕਿ ਉਹ ਕਿਸੇ ਕੰਮ ਲਈ ਆਪਣੇ ਘਰ ਪਟਨਾ ਜਾਣਾ ਚਾਹੁੰਦਾ ਹੈ, ਪਰ ਘਰ ਜਾਣ ਦੇ ਬਹਾਨੇ ਹਰੀਸ਼ ਨੇ ਕੀ ਕਰਨ ਦੀ ਸੋਚੀ ਸੀ, ਇਸ ਦਾ ਪਤਾ ਘਰ ਵਾਲਿਆਂ ਨੂੰ 24 ਘੰਟਿਆਂ ਬਾਅਦ ਲੱਗਾ। ਅਸਲ ਵਿੱਚ ਹਰੀਸ਼ ਪਟਨਾ ਜਾਣ ਦੀ ਥਾਂ ਵਾਰਾਣਸੀ ਵਿੱਚ ਇੱਕ ਗੈਸਟ ਹਾਊਸ ਵਿੱਚ ਕਿਰਾਏ ਤੇ ਕਮਰਾ ਲਿਆ ਅਤੇ ਉੱਥੇ ਹੀ ਰਹਿ ਗਿਆ। ਵਾਰਾਣਸੀ ਵਿੱਚ ਆਪਣੇ ਇੱਕ ਰਿਸ਼ਤੇਦਾਰ ਨੂੰ ਉਸਨੇ ਅਗਲੀ ਸਵੇਰ ਮਿਲਣ ਲਈ ਸੱਦਾ ਦਿੱਤਾ, ਪਰ ਸਵੇਰੇ ਜਦੋਂ ਕਮਰੇ ਦਾ ਦਰਵਾਜ਼ਾ ਖਟਖਟਾਇਆ ਗਿਆ ਤਾਂ ਕੋਈ ਜਵਾਬ ਨਹੀਂ ਮਿਲਿਆ। ਗੈਸਟ ਹਾਊਸ ਦੇ ਲੋਕਾਂ ਨੇ ਰੋਸ਼ਨਦਾਨ ਤੋਂ ਝਾਤੀ ਮਾਰੀ ਤਾਂ ਹਰੀਸ਼ ਦੀ ਲਾਸ਼ ਪੱਖੇ ਨਾਲ ਲਟਕੀ ਹੋਈ ਨਜ਼ਰ ਆਈ। ਗੈਸਟ ਹਾਊਸ ਦੇ ਮਾਲਿਕ ਨੇ ਤੁਰੰਤ ਪੁਲਿਸ ਨੂੰ ਸੂਚਨਾ ਦਿੱਤੀ। ਪੁਲਿਸ ਨੇ ਕਮਰੇ ਦਾ ਦਰਵਾਜ਼ਾ ਤੋੜ ਕੇ ਹਰੀਸ਼ ਦੀ ਲਾਸ਼ ਨੂੰ ਹੇਠਾਂ ਉਤਾਰਿਆ। ਕਮਰੇ ਵਿੱਚ ਉਸਦੇ ਕੱਪੜਿਆਂ ਦੇ ਇਲਾਵਾ ਸਿਗਰਟ ਅਤੇ ਨਸ਼ੇ ਦਾ ਸਮਾਨ ਬਰਾਮਦ ਹੋਇਆ ਅਤੇ ਉਸਦੀ ਪੈਂਟ ਦੀ ਜੇਬ ਵਿੱਚੋਂ ਇੱਕ ਕਾਗਜ਼ ਦਾ ਟੁਕੜਾ ਮਿਲਿਆ, ਜਿਸ ਉੱਤੇ ਸੰਚਿਤਾ ਦੇ ਪਿਤਾ ਅਤੇ ਉਸਦੇ ਪਰਿਵਾਰ ਦੇ ਲੋਕਾਂ ਦੇ ਫੋਨ ਨੰਬਰ ਲਿਖੇ ਸਨ। ਹੈਰਾਨੀ ਦੀ ਗੱਲ ਇਹ ਸੀ ਕਿ ਆਪਣੀ ਜ਼ਿੰਦਗੀ ਤੋਂ ਤੰਗ ਆਏ ਹਰੀਸ਼ ਨੇ ਆਪਣੇ ਪਿੱਛੇ ਕੋਈ ਨੋਟ ਨਹੀਂ ਛੱਡਿਆ ਸੀ। ਫਿਲਹਾਲ ਪੁਲਿਸ ਨੇ ਹਰੀਸ਼ ਦੀ ਆਤਮ ਹੱਤਿਆ ਦੀ ਖਬਰ ਉਸਦੇ ਘਰ ਵਾਲਿਆਂ ਅਤੇ ਗੋਰਖਪੁਰ ਉਸਦੇ ਸਹੁਰੇ ਵਾਲਿਆਂ ਨੂੰ ਪਹੁੰਚਾ ਦਿੱਤੀ। ਉਸ ਦਿਨ ਐਤਵਾਰ ਸਵੇਰੇ 9 ਵਜੇ ਦੇ ਕਰੀਬ ਦਾ ਸਮਾਂ ਸੀ, ਜਦੋਂ ਸੰਚਿਤਾ ਨੂੰ ਹਰੀਸ਼ ਦੀ ਮੌਤ ਦੀ ਖਬਰ ਮਿਲੀ। ਸੰਚਿਤਾ ਆਪਣਾ ਹੋਸ਼ ਹਵਾਸ਼ ਖੋ ਬੈਠੀ ਸੀ। ਬੇਹੋਸ਼ੀ ਦੀ ਹਾਲਤ ਵਿੱਚ ਉਹ ਚੀਕਦੀ ਚਿੱਲਾਉਂਦੀ ਰਹੀ ਅਤੇ ਫਿਰ ਘਰ ਵਾਲਿਆਂ ਨੂੰ ਪਤਾ ਵੀ ਨਹੀਂ ਚੱਲਿਆ ਕਿ ਕਦੋਂ ਉਹ ਦੌੜ ਕੇ ਘਰ ਦੀ ਛੱਤ ਤੇ ਪਹੁੰਚ ਗਈ ਅਤੇ ਉੱਥੋਂ ਛਾਲ ਮਾਰ ਦਿੱਤੀ।
ਹਰੀਸ਼ ਦੀ ਮੌਤ ਦੇ 24 ਘੰਟਿਆਂ ਦੇ ਅੰਦਰ ਹੀ ਸੰਚਿਤਾ ਵੀ ਖੁਦਕੁਸ਼ੀ ਕਰਕੇ ਇਸ ਦੁਨੀਆ ਨੂੰ ਛੱਡ ਗਈ। ਇਸ ਸੁੰਦਰ ਪ੍ਰੇਮ ਕਹਾਣੀ ਦਾ ਅੰਜਾਮ ਇੰਨਾ ਦਰਦਨਾਕ ਹੋਵੇਗਾ, ਕਿਸੇ ਨੇ ਸੁਪਨੇ ਵਿੱਚ ਵੀ ਨਹੀਂ ਸੋਚਿਆ ਸੀ। ਸੰਚਿਤਾ ਅਤੇ ਹਰੀਸ਼ ਦੀ ਕਹਾਣੀ ਵੀ ਕਿਸੇ ਫਿਲਮੀ ਕਹਾਣੀ ਤੋਂ ਘੱਟ ਨਹੀਂ ਹੈ, ਜਿੱਥੇ ਮੁੰਡਾ ਕੁੜੀ ਮਿਲੇ, ਉਹਨਾਂ ਨੂੰ ਪਿਆਰ ਹੋਇਆ, ਉਹਨਾਂ ਨੇ ਆਪਣੇ ਆਪਣੇ ਸੁਪਨਿਆਂ ਨੂੰ ਜੀਆ, ਆਪਣੇ ਪਿਆਰ ਨੂੰ ਸੈਲੀਬ੍ਰੇਟ ਕੀਤਾ, ਪਰ ਜਦੋਂ ਜ਼ਿੰਦਗੀ ਨੇ ਉਹਨਾਂ ਨੂੰ ਨਿਰਾਸ਼ ਕਰ ਦਿੱਤਾ ਤਾਂ ਉਹਨਾਂ ਨੇ ਮੌਤ ਨੂੰ ਗਲੇ ਲਗਾ ਲਿਆ। ਇਹ ਸਾਰੀ ਕਹਾਣੀ ਨੂੰ ਲੈ ਕੇ ਮੈਂ ਇਹੀ ਕਹਾਂਗੀ ਕਿ ਹਰੀਸ਼ ਅਤੇ ਸੰਚਿਤਾ ਨੂੰ ਆਪਣੀ ਜ਼ਿੰਦਗੀ ਨੂੰ ਇੱਕ ਹੋਰ ਮੌਕਾ ਦੇਣਾ ਚਾਹੀਦਾ ਸੀ। ਜ਼ਿੰਦਗੀ ਵਿੱਚ ਮੁਸ਼ਕਿਲਾਂ ਅਤੇ ਨਿਰਾਸ਼ਾਵਾਂ ਆਉਂਦੀਆਂ ਹੀ ਹਨ, ਪਰ ਉਹਨਾਂ ਦਾ ਸਾਹਮਣਾ ਕਰਨਾ ਅਤੇ ਉਹਨਾਂ ਨੂੰ ਪਾਰ ਕਰਨ ਲਈ ਹੌਸਲੇ ਅਤੇ ਧੀਰਜ ਦੀ ਲੋੜ ਹੁੰਦੀ ਹੈ। ਜੇ ਉਹਨਾਂ ਨੇ ਆਪਣੀਆਂ ਸਮੱਸਿਆਵਾਂ ਬਾਰੇ ਗੱਲ ਕੀਤੀ ਹੁੰਦੀ ਜਾਂ ਮਦਦ ਮੰਗੀ ਹੁੰਦੀ ਤਾਂ ਸ਼ਾਇਦ ਉਹਨਾਂ ਨੂੰ ਕੋਈ ਹੱਲ ਮਿਲ ਸਕਦਾ ਸੀ। ਉਹਨਾਂ ਦੀ ਕਹਾਣੀ ਸਾਨੂੰ ਇਹ ਸਿਖਾਉਂਦੀ ਹੈ ਕਿ ਮੁਸ਼ਕਿਲ ਘੜੀਆਂ ਵਿੱਚ ਕਿਸੇ ਤੇ ਨਿਰਭਰ ਰਹਿਣਾ ਅਤੇ ਸਹਾਇਤਾ ਮੰਗਣੀ ਮਹੱਤਵਪੂਰਨ ਹੈ। ਸਾਨੂੰ ਕਦੇ ਵੀ ਉਮੀਦ ਨਹੀਂ ਖੋਣੀ ਚਾਹੀਦੀ ਅਤੇ ਜ਼ਿੰਦਗੀ ਦੇ ਕਠਿਨ ਸਮੇਂ ਵਿੱਚ ਵੀ ਆਪਣੇ ਆਪ ਨੂੰ ਇੱਕ ਹੋਰ ਮੌਕਾ ਦੇਣਾ ਚਾਹੀਦਾ ਹੈ। ਤੁਹਾਨੂੰ ਸਾਡੀ ਅੱਜ ਦੀ ਕਹਾਣੀ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ।